ਦੇਖਿਓ ਵੀਰੇ ਇੱਧਰ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਜੀ, BMC ਪਿੰਡ ਮਰਨੀ, ਯੂਥ ਵਿੰਗ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਇਸ ਦੂਸਰੇ ਵਿਸ਼ਾਲ ਖੂਨਦਾਨ ਕੈਂਪ ਰਿਸ਼ੀ ਗੁਰੂ ਦੀ ਯਾਦ ਵਿੱਚ ਜੋ ਅਸੀਂ ਅੱਜ ਇਕੱਤਰ ਹੋਏ ਹਾਂ, ਇਹ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਜਿਹੇ ਖੂਨਦਾਨ ਕੈਂਪ ਜਿਹੜੇ ਸਮਾਜ ਸੇਵਾ ਦੇ ਕੰਮ ਆ, ਮਤਲਬ ਨੌਜਵਾਨਾਂ ਨੂੰ ਉਤਸ਼ਾਹ ਕਰਦੇ ਨੇ, ਇਹ ਹੁੰਦੇ ਰਹਿਣੇ ਚਾਹੀਦੇ ਨੇ। ਸੋ ਪਰ ਜਿਹਦੀ ਯਾਦ ਵਿੱਚ ਅਸੀਂ ਇਕੱਤਰ ਹੋਏ ਹਾਂ, ਉਹ ਇੱਕ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ ਉਹਨਾਂ ਦੀ, ਤੇ ਉਹਦੇ ਲਈ ਜਿਵੇਂ ਸੁਲੱਖਣ ਸਿੰਘ ਜੀ ਨੇ ਦੱਸਿਆ, ਆਪਣੇ ਸੁਖਦੇਵ ਸਿੰਘ ਜੀ ਨੇ ਦੱਸਿਆ, ਢੇਰੀ ਸਾਹਿਬ ਨੇ ਦੱਸਿਆ ਕਿ ਆਪਾਂ ਨੂੰ ਟਿੱਪਰਾਂ ਦਾ ਟਾਈਮ ਨਿਯਤ ਕਰਨ ਦੇ ਲਈ ਵੀ ਇੱਕ ਯੋਜਨਾ ਬਣਾਉਣੀ ਚਾਹੀਦੀ ਹੈ। ਰੋਡ ਤਾਂ ਹੁਣ ਆਪਣੇ ਸਾਰਿਆਂ ਦੀ ਬਦੌਲਤ ਬਣ ਕੇ ਤਿਆਰ ਹੋ ਹੀ ਗਿਆ ਵਾ। ਸੋ ਆਪਾਂ ਹੁਣ ਟਿੱਪਰਾਂ ਦੀ ਔਰ ਸਿਸਟਮ ਵਾਈਜ਼ ਮਤਲਬ ਚੱਲਣ ਤਾਂ ਆਪਣੇ ਕੰਮਾਂ ਕਾਰਾਂ ਵਾਲੇ ਲੋਕਾਂ ਨੂੰ ਦਿੱਕਤਾਂ ਨਾ ਆਉਣ, ਤੇ ਉਹਦੇ ਲਈ ਕੋਈ ਯੋਜਨਾ ਤਿਆਰ ਕਰਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਮੈਂ ਦਾਸ ਸਮਾਂ ਤੋਂ ਜਾਚਕ ਹਾਂ, ਜੇ ਕੋਈ ਗਲਤੀ ਮਲਤੀ ਜਾਂ ਬੋਲਿਆ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਪਿੰਡ ਮੱਤੇਵਾੜਾ। ਅੱਜ ਜੋ ਬਲੱਡ ਕੈਂਪ ਲੱਗਿਆ ਆ, ਇਹ ਸਾਰਾ ਸਹਿਯੋਗ ਨਾਲ ਲੱਗਿਆ ਆ। ਮੈਂ ਜਿਹੜੇ ਵੀ ਇੱਥੇ ਸੱਜਣ ਆਏ ਆ, ਮਿੱਤਰ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਸਾਡੇ ਵੀਰ ਜੀ ਦਾ, ਰਿਸ਼ੀ ਗੁਰੂ ਜੀ ਦਾ ਹੋਇਆ ਸੀ ਐਕਸੀਡੈਂਟ, ਭਿਆਨਕ ਇੱਕ ਹਾਦਸਾ ਹੋਇਆ ਸੀ। ਅਸੀਂ ਉਸ ਦੇ ਵਿੱਚ ਸਾਡੀ ਭਾਰਤੀ ਕਿਸਾਨ ਯੂਨੀਅਨ ਜਿੰਨੇ ਵੀ, ਗੁਰਨਾਮ ਸਿੰਘ ਚੜੂਨੀ, ਮੈਂ ਹਲਕਾ ਪ੍ਰਧਾਨ ਸੁਲੱਖਣ ਸਿੰਘ ਮੰਡ ਔਰ ਸਾਡੇ ਵੀਰ ਜੀ ਗੁਰਦੇਵ ਸਿੰਘ ਕਨੀਜਾ ਜਨਰਲ ਸਕੱਤਰ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਢੇਰੀ, ਸਾਡੇ ਯੂਥ ਦੇ ਵੀਰ ਜੀ ਪ੍ਰਧਾਨ ਸਾਡੇ ਅਜੈਬ ਸਿੰਘ ਜੀ ਯੂਥ ਪ੍ਰਧਾਨ ਢੋਲੂਵਾਲ। ਪਰ ਅਸੀਂ ਅੱਜ ਬਹੁਤ ਦੁਖਦਾਈ ਖਬਰ ਆ ਇਹ, ਜਿਹੜੀ ਕਿ ਸਾਡੀ ਨੌਜਵਾਨੀ ਆ ਨਸ਼ੇ ਦੇ ਵਿੱਚ ਬਹੁਤ ਲੀਨ ਹੁੰਦੀ ਜਾ ਰਹੀ ਆ। ਪਰ ਅੱਜ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਉਪਰਾਲੇ ਕਰਕੇ ਇੱਕ ਸਾਡੇ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਣ ਦਾ ਉਪਰਾਲਾ ਕਰ ਰਿਹਾ। ਅਸੀਂ ਇੰਨਾ ਕੁ ਕੁਛ ਸਾਡੇ ਅੱਜ ਗੁਰਨਾਮ ਸਿੰਘ ਚੜੂਨੀ ਜੀ, ਉਹਨਾਂ ਨੇ ਜ਼ਰੂਰ ਪਹੁੰਚਣਾ ਸੀ, ਅਚਾਨਕ ਉਹਨਾਂ ਨੂੰ ਮੀਟਿੰਗ ਦੇ ਦੌਰਾਨ ਉਹ ਨਹੀਂ ਪਹੁੰਚ ਸਕੇ। ਪਰ ਜਿਹੜਾ ਇਹ ਸਾਡੇ ਰਾਹੋਂ ਰੋਡ ਤੇ ਹੁਣ ਵੀ ਇੰਨਾ ਕੁ ਚੱਲ ਰਿਹਾ ਵਾ ਟਿੱਪਰਾਂ ਦਾ, ਜੋ ਕਿ ਓਵਰਲੋਡਿੰਗ ਟਿੱਪਰ ਚੱਲ ਰਹੇ ਆ, ਪਰ ਉਹਨਾਂ ਦੇ ਉੱਤੇ ਸਾਨੂੰ ਜ਼ਰੂਰ ਇੱਕ ਵਾਰੀ ਇਕੱਠੇ ਹੋ ਕੇ ਸਾਰਿਆਂ ਨੂੰ ਨੱਥ ਪਾਣੀ ਪਊਗੀ, ਨਹੀਂ ਪਰ ਇਹੋ ਜਿਹੇ ਐਕਸੀਡੈਂਟ ਦੁਬਾਰਾ ਫੇਰ ਹੁੰਦੇ ਰਹਿਣਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ। ਸਾਨੂੰ ਸਾਡੇ ਗੁਰਪ੍ਰੀਤ ਜੀ ਨੇ ਇੱਥੋਂ ਦੇ ਅਸੀਂ ਯੂਥ ਦੇ ਪ੍ਰਧਾਨ ਲਾਏ ਨੇ, ਨਾਲੇ ਆਪਣੇ ਛੋਟੇ ਭਾਈ, ਕੀ ਨਾਮ ਹੈ ਜੀ?
ਰਵੀ ਗੁਰੂ।
ਰਵੀ ਵੀਰ ਜੀ, ਇਹਨਾਂ ਦੀ ਯਾਦ
ਰਿਸ਼ੀ ਗੁਰੂ ਦੀ ਯਾਦ ਵਿੱਚ।
ਇਹਨਾਂ ਲਾਇਆ ਜੀ। ਅਸੀਂ ਇਹਨਾਂ ਨੂੰ ਬੱਚਿਆਂ ਦਾ ਧੰਨਵਾਦ ਕਰਦੇ ਹਾਂ, ਭਰਾਵਾਂ ਛੋਟਿਆਂ ਦਾ ਵੀ ਇਹੋ ਜਿਹੇ ਕੰਮ ਵਧੀਆ ਏਰੀਏ 'ਚ ਹੋਣੇ ਚਾਹੀਦੇ ਨੇ, ਕਰਨੇ ਚਾਹੀਦੇ ਨੇ। ਕਿ ਇਸ ਕਰਕੇ ਨਾ ਉਤਸ਼ਾਹ ਬਣਦਾ ਕਿ ਜਿਹੜਾ ਨਸ਼ਿਆਂ ਵੱਲ ਲੋਕ ਜਾ ਰਹੇ ਨੇ, ਉਹਨੂੰ ਛੱਡ ਕੇ ਇੱਧਰ ਵਾਪਸੀ ਆਉਣਗੇ। ਅਸੀਂ ਤਾਂ ਕਹਿੰਦੇ ਵੀ ਚਲੋ ਖੂਨ ਤੇ ਵੈਸੇ ਦੇਣਾ ਹੈ ਹੀ ਬਹੁਤ ਵੱਡੀ ਗੱਲ ਹੈ, ਕਿਸੇ ਦੀ ਜਾਨ ਬਚਦੀ ਹੈ, ਬਚਾਉਣੀ ਚਾਹੀਦੀ ਜ਼ਰੂਰ, ਜੇ ਕਿਸੇ ਨੂੰ ਲੋੜ ਹੈ ਜ਼ਰੂਰ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੁਖਦੇਵ ਸਿੰਘ ਤਨੀਜਾ।
ਭਾਰਤੀ ਕਿਸਾਨ ਯੂਨੀਅਨ ਤੋਂ ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ। ਇਹ ਮੁੰਡਿਆਂ ਨੇ ਉਤਸ਼ਾਹ ਕੀਤਾ ਕੀ ਬੇਟਾ ਨਾਮ?
ਰਵੀ ਗੁਰੂ।
ਤੇ ਰਵੀ ਗੁਰੂ ਉਹਨਾਂ ਨੂੰ
ਰਿਸ਼ੀ ਗੁਰੂ ਦੇ ਯਾਦ ਵਿੱਚ।
ਅਸੀਂ ਇੱਥੇ ਆਏ ਤੇ ਇਹਨਾਂ ਦਾ ਬੱਚਿਆਂ ਦਾ ਧੰਨਵਾਦ ਕਰਨੇ ਆ, ਇਹਨਾਂ ਨੂੰ ਹੌਸਲਾ ਅਫਜ਼ਾਈ ਕਰਨੀ।